ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਪਿੰਡ ਦੀ ਸਾਫ ਸਫਾਈ ਨੂੰ ਅੱਗੇ ਵਧਾਉਂਦੇ ਹੋਏ ਅਤੇ ਬੂਟਿਆਂ ਦੀ ਸਾਂਭ ਸੰਭਾਲ ਨੂੰ ਅੱਗੇ ਕਰਦੇ ਹੋਏ ਅੱਜ ਅਸੀਂ ਗੁਰਦਾਸਪੁਰ ਨਰਸਰੀ ਵਿੱਚ ਵਿਜ਼ਿਟ ਕੀਤਾ ਵਾ। ਸੋ ਅਸੀਂ ਪਿੰਡ ਦੇ ਡਿਵੈਲਪਮੈਂਟ ਵਾਸਤੇ ਔਰ ਪਿੰਡ ਨੂੰ ਹਰਿਆ ਭਰਿਆ ਰੱਖਣ ਵਾਸਤੇ, ਇਨਵਾਇਰਮੈਂਟ ਵਾਸਤੇ ਵਧੀਆ ਰੱਖਣ ਵਾਸਤੇ ਜੋ ਵੀ ਬੂਟੇ ਲਗਾ ਰਹੇ ਹਾਂ ਅਤੇ ਬੂਟੇ ਲੱਗੇ ਸਾਂਭ ਵੀ ਰਹੀ ਹੈ ਪੰਚਾਇਤ। ਸੋ ਉਹਨਾਂ ਨੂੰ ਅੱਗੇ ਵਧਾਉਂਦੇ ਹੋਏ ਅੱਜ ਅਸੀਂ ਗੁਰਦਾਸਪੁਰ ਦੀ ਇੱਕ ਨਰਸਰੀ 'ਚ ਪੁੱਜੇ ਹਾਂ, ਜੋ ਕਿ ਬਹੁਤ ਹੀ ਵੱਡੀ ਨਰਸਰੀ ਹੈ ਔਰ ਇਹਨਾਂ ਕੋਲ ਸਾਰੇ ਬੂਟਿਆਂ ਦੀ ਵੈਰਾਈਟੀ, ਇਹਨਾਂ ਸਾਰੀਆਂ ਬਹੁਤ ਹੀ ਵਧੀਆ ਵਧੀਆ ਵੈਰਾਈਟੀਆਂ ਇਹਨਾਂ ਕੋਲ ਹੈਗੀਆਂ ਵਾ ਅਤੇ ਰੇਟ ਵੀ ਚਲੋ ਵਧੀਆ ਲੱਗਾ ਮੈਨੂੰ। ਬਾਕੀ ਨਰਸਰੀਆਂ 'ਚ ਵੀ ਅਸੀਂ ਪੰਜਾਂ ਸੱਤਾਂ 'ਚ ਵਿਜ਼ਿਟ ਕੀਤਾ ਸੀ, ਉਹਨਾਂ ਨਾਲੋਂ ਬਹੁਤ ਹੀ ਜ਼ਿਆਦਾ ਅਤੇ ਵਧੀਆ ਬੂਟੇ ਇੱਥੋਂ ਮਿਲਦੇ ਹਨ। ਆ ਵੇਖੋ, ਤੁਹਾਡੇ ਸਾਹਮਣੇ ਹੀ ਆ। ਅਤੇ ਅਸੀਂ ਪਿੰਡ ਦੇ ਆਲੇ ਦੁਆਲੇ ਬੂਟੇ ਅਤੇ ਛੱਪੜ 'ਤੇ ਬੂਟੇ ਲਾਉਣ ਵਾਸਤੇ ਆ ਬੂਟੇ ਪਰਚੇਜ ਕੀਤੇ ਆ ਪੰਚਾਇਤ ਨੇ। ਆ ਵੇਖੋ, ਤੁਹਾਡੇ ਸਾਹਮਣੇ ਹੀ ਬਹੁਤ ਹੀ ਕੋਸਟਲੀ ਬੂਟੇ ਆ ਇਹ। ਫੋਸਟਲ ਪਾਮ ਇਹਨਾਂ ਨੂੰ ਕਹਿੰਦੇ ਆ, ਫੋਸਟਲ ਪਾਮ ਨਾਮ ਬੂਟੇ ਦਾ। ਘੱਟ ਤੋਂ ਘੱਟ ਇਹਨਾਂ ਦੀ ਦਸ ਤੋਂ ਦਸ ਫੁੱਟ ਤੋਂ ਪਲੱਸ ਹੀ ਹਾਈਟ ਵਾ, ਤੁਹਾਡੇ ਸਾਹਮਣੇ ਹੀ ਆ। ਇਹ ਬੂਟੇ ਤਾਂ ਹੀ ਕੋਸਟਲੀ ਲਏ ਆ ਅਤੇ ਇੰਨੇ ਵੱਡੇ ਲਏ ਆ ਵੀ ਕਿਉਂਕਿ ਇਹਨਾਂ ਨੂੰ ਪਾਲਣ ਵਾਸਤੇ ਬਹੁਤ ਟਾਈਮ ਜ਼ਿਆਦਾ ਲੱਗਦਾ ਵਾ ਅਤੇ ਉਹਨਾਂ ਦੀ ਸਾਂਭ ਬਹੁਤ ਕਰਨੀ ਪੈਂਦੀ ਆ, ਤੁਹਾਡੇ ਸਾਹਮਣੇ ਹੀ ਆ। ਅਤੇ ਫਰਕ ਤਾਂ ਚਲੋ ਪਿਆ ਵਾ ਪੈਸਿਆਂ ਦਾ, ਮਤਲਬ ਤੁਹਾਨੂੰ ਸਾਹਮਣੇ ਵੀ ਬੂਟੇ ਕੋਸਟਲੀ ਮਿਲਣੇ ਹੀ ਮਿਲਣੇ ਆ। ਚਲੋ ਇਹ ਵੀ ਜਿਹੜੇ ਬੂਟੇ ਪਲਦੇ ਆ ਅਤੇ ਉਹ ਕਿਤੇ ਨਾ ਕਿਤੇ ਦੇਖ ਵੇਖਣ 'ਚ ਵੀ ਵਧੀਆ ਲੱਗਣਗੇ ਆਉਣ ਜਾਣ ਵਾਲੇ ਰਾਹੀਗੀਰਾਂ ਨੂੰ। ਇਹ ਸਕੂਲ ਦੀ ਐਂਟਰੀ ਦੇ ਸਾਹਮਣੇ ਬੂਟੇ ਲੱਗਣੇ ਆ ਇਹ, ਅਤੇ ਹੋਰ ਵੀ ਬੂਟੇ ਲਵਾਵਾਂਗੇ। ਸਰਕਾਰ ਵੈਸੇ ਚਲੋ ਸਰਕਾਰ ਵੀ ਬੂਟੇ ਦੇ ਰਹੀ ਹੈ, ਪਰ ਚਲੋ ਅਸੀਂ ਆਪਣੀ ਇੱਕ ਕੰਮ ਨੂੰ ਵੱਖਰਾ ਕਰਦੇ ਹੋਏ ਅਸੀਂ ਥੋੜ੍ਹੇ ਬੂਟੇ ਅਸੀਂ ਪਰਚੇਜ ਕੀਤੇ ਆ ਅਤੇ ਸਰਕਾਰ ਨੂੰ ਵੀ ਅਸੀਂ ਕਹਿੰਦੇ ਹਾਂ ਵੀ ਚਲੋ ਵਧੀਆ ਵੈਰਾਈਟੀ ਦੇ ਬੂਟੇ ਹੋਰ ਸਾਨੂੰ ਪ੍ਰੋਵਾਈਡ ਕਰਾਏ ਕਰਾਏ ਜਾਣ, ਜੋ ਕਿ ਪਿੰਡ ਦੇ ਦੀ ਦੇਖਣ ਨੂੰ ਵਧੀਆ ਲੱਗਣ, ਪਿੰਡ 'ਚ ਅਟਰੈਕਟ ਕਰਨ ਆਉਣ ਜਾਣ ਵਾਲੇ ਨੂੰ। ਅਤੇ ਬਾਕੀ ਪਿੰਡ ਵਾਸੀਆਂ ਨੂੰ ਵੀ ਇਹੋ ਕਹਿਣਾ ਚਾਹੁੰਦੇ ਵੀ ਪੰਚਾਇਤ ਦਾ ਸਾਥ ਦੇਣਾ ਚਾਹੀਦਾ ਵਾ ਅਤੇ ਅਸੀਂ ਪੰਚਾਇਤ ਵੀ ਸਾਥ ਦਿੰਦੀ ਪਿੰਡ ਵਾਸੀਆਂ ਦਾ। ਬੂਟਿਆਂ ਪ੍ਰਤੀ ਚਲੋ ਇੱਕ ਇਹ ਵੀ ਪੁੰਨ ਦਾ ਕੰਮ ਇਹਨਾਂ ਨੂੰ ਸਾਂਭਣਾ, ਇਹਨਾਂ ਨੂੰ ਪਾਲਣਾ ਅਤੇ ਹਰ ਇੱਕ ਇਨਸਾਨ ਦਾ, ਪੂਰੇ ਪੰਜਾਬ ਵਾਸੀਆਂ ਦਾ, ਪਿੰਡ ਵਾਸੀਆਂ ਦਾ ਫਰਜ਼ ਬਣਦਾ ਵਾ, ਇਕੱਲਾ ਪੰਚਾਇਤ ਦਾ ਫਰਜ਼ ਨਹੀਂ ਹੈ ਬੂਟੇ ਨੂੰ ਸਾਂਭਣ ਦਾ। ਇਹ ਨਹੀਂ ਵੀ ਇਕੱਲੀ ਪੰਚਾਇਤ ਨੇ ਲਾ ਤਾ ਵਾ। ਚਲੋ ਪੰਚਾਇਤ ਨੂੰ ਚਾਹੀਦਾ ਵੀ ਆਪਣੀ ਜਿੱਥੇ ਆਪਣੀ ਜ਼ਿੰਮੇਵਾਰੀ ਬਣਦੀ ਉੱਥੇ ਨਿਭਾਉਣ, ਪਰ ਜਿੱਥੇ ਪਿੰਡ ਵਾਸੀਆਂ ਦੀ ਜ਼ਿੰਮੇਵਾਰੀ ਬਣਦੀ ਆ ਉਹ ਵੀ ਅਸੀਂ ਪਿੰਡ ਵਾਸੀ ਵੀ ਚਲੋ ਕਰਨ। ਅਤੇ ਬਾਕੀ ਅਸੀਂ ਤੁਹਾਨੂੰ ਅਗਲੀ ਵੀਡੀਓ ਫੇਰ ਸ਼ੇਅਰ ਕਰਾਂਗੇ, ਅਸੀਂ ਜਿੱਥੇ ਜਿੱਥੇ ਬੂਟੇ ਲਾਉਣੇ ਆ। ਆ ਤੁਹਾਡੇ ਸਾਹਮਣੇ ਹੀ ਅਸੀਂ ਵੀਹ ਬੂਟੇ ਪਰਚੇਜ ਕੀਤੇ ਆ। ਆ ਵੇਖੋ, ਇਹਨਾਂ ਦੀ ਜਿਹੜੀ ਆ ਬੈਗ ਵਾ, ਇਹ ਵੀ ਬਹੁਤ ਜ਼ਿਆਦਾ ਵੱਡੇ ਆ, ਡੇਢ ਤੋਂ ਦੋ ਦੋ ਫੁੱਟ ਦੇ ਹੈਗੇ ਆ। ਤੁਹਾਡੇ ਸਾਹਮਣੇ ਹੀ ਆ। ਬਾਕੀ ਜੇ ਤੁਹਾਨੂੰ ਕੰਮ ਸਾਡੇ ਵਧੀਆ ਲੱਗਦੇ ਜਾਂ ਵੀਡੀਓ ਵਧੀਆ ਲੱਗਦੀ ਹੈ ਤਾਂ ਆਪਣੇ ਕਮੈਂਟ ਵੀ ਜ਼ਰੂਰ ਦੱਸਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਜੇ ਤੁਹਾਡੇ ਸਾਨੂੰ ਜੇ ਸਾਨੂੰ ਸਾਡੇ ਕੰਮ ਤੁਹਾਨੂੰ ਵਧੀਆ ਲੱਗਦੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।